ਉਹ ਗੱਲ ਹੁਕਮ ਦੀ ਹੈ। ਹੁਕਮ ਵਿੱਚ ਵਾਹਿਗੁਰੂ ਜੋ ਕਲਾ ਵਰਤਾਉਂਦਾ ਹੈ, ਉਸ ਹੁਕਮ ਵਿੱਚ ਪਰਮੇਸ਼ਰ ਜੋ ਖੇਡ ਖੇਡਦਾ ਹੈ, ਉਸ ਨੂੰ ਮਨੁੱਖ ਕਿਸੇ ਹੋਰ ਨਜ਼ਰੀਏ ਨਾਲ ਵੇਂਹਦਾ ਹੈ, ਪਰਮਾਤਮਾ ਕਿਸੇ ਹੋਰ ਤਰੀਕੇ ਨਾਲ ਖੇਡਦਾ ਹੈ। ਬੰਦਾ ਸੋਚਦਾ ਵੀ ਰੱਬ ਨੇ ਗਲਤ ਕੀਤਾ ਹੈ, ਪਰ ਪਰਮਾਤਮਾ ਉਹਦੇ ਪਿੱਛੇ ਕੋਈ ਭਲਾ ਵਰਤਾ ਰਿਹਾ ਹੁੰਦਾ। ਉਹ ਕਹਿੰਦੇ ਵੀ ਇੱਕ ਔਰਤ ਸੀ, ਉਹਦੀਆਂ ਤਿੰਨ ਬੱਚੀਆਂ ਸੀਗੀਆਂ ਤੇ ਇੱਕ ਬੱਚੀ ਬਹੁਤ ਛੋਟੀ ਹੈ, ਤੀਜੀ ਬੱਚੀ ਜਿਹੜੀ ਬਹੁਤ ਛੋਟੀ ਹੈ, ਦੁੱਧ ਪੀਂਦੀ ਹੈ। ਤੇ ਉਹਦਾ ਜਿਹੜੀ ਔਰਤ ਹੈ ਨਾ, ਉਹਦਾ ਪਤੀ ਚੜ੍ਹਾਈ ਕਰ ਗਿਆ। ਚੜ੍ਹਾਈ ਕੀ ਉਹਨੂੰ ਥੋੜੇ ਦਿਨ ਹੋਏ ਸੀ। ਉਹ ਵਿਚਾਰੀ ਹੁਣ ਆਪਣਾ ਰੋਟੀ ਦਾ ਪ੍ਰਬੰਧ ਕਰਨ ਵਾਸਤੇ, ਰਿਜ਼ਕ ਦਾ ਪ੍ਰਬੰਧ ਕਰਨ ਵਾਸਤੇ ਕਿਤੇ ਮੰਗਣ ਲੱਗ ਪਈ। ਕਿਸੇ ਬਾਜ਼ਾਰ, ਕਿਸੇ ਫੁੱਟਪਾਥ ਤੇ ਬੈਠੀ ਹੋਈ ਹੈ ਤੇ ਉਹ ਨਾਲ ਬੱਚੀ ਨੂੰ ਦੁੱਧ ਪਿਆ ਰਹੀ ਸੀ ਤੇ ਨਾਲੇ ਮੰਗ ਰਹੀ ਸੀ। ਧਰਮਰਾਜ ਨੇ ਜਮਦੂਤ ਨੂੰ ਹੁਕਮ ਕੀਤਾ ਵੀ ਜਾ, ਉਹ ਜਿਹੜੀ ਔਰਤ ਬੱਚੀ ਨੂੰ ਦੁੱਧ ਪਿਲਾ ਰਹੀ ਸੜਕ ਤੇ ਬੈਠੀ ਹੋਈ, ਜਿਹਦੇ ਸੱਜੇ ਖੱਬੇ ਦੋ ਬੱਚੀਆਂ ਹੋਰ ਬੈਠੀਆਂ ਨੇ। ਕਹਿੰਦਾ ਹਾਂ, ਦਿਖਦੀ ਪਈ ਹੈ। ਕਹਿੰਦੇ ਜਾ, ਉਹਦੀ ਜਾਨ ਕੱਢ ਕੇ ਲਿਆ। ਉਹ ਕਹਿੰਦੇ ਜਮ ਕਹਿੰਦਾ ਧਰਮਰਾਜ ਨੂੰ ਵੀ ਥੋੜੀ ਬਹੁਤੀ ਤੇ ਤੂੰ ਵੀ ਸ਼ਰਮ ਕਰ ਲਿਆ ਕਰ ਓਏ, ਤੂੰ ਜੀ ਕਦੀ ਕੋਈ ਜੀਤ ਵੇਖ ਲਿਆ ਕਰ। ਤੂੰ ਵੇਖ ਤੇ ਸਹੀ, ਉਹ ਨਿੱਕੀ ਜੀ ਬੱਚੀ ਦੁੱਧ ਪੀਂਦੀ ਆ, ਤੂੰ ਕਹਿੰਦਾ ਉਹਦੀ ਮਾਂ ਨੂੰ ਮਾਰ ਦੇ। ਤਰਸ ਤੇ ਕਰ ਮਾੜਾ ਮੋਟਾ ਕਿਤੇ ਕੋਈ, ਤੂੰ ਤੇ ਲਿਹਾਜ਼ ਹੀ ਨਹੀਂ ਕਰਦਾ ਕੋਈ, ਬੱਚੀਆਂ ਦਾ ਕੀ ਬਣੂ? ਕਹਿੰਦਾ ਵੀ ਮੈਨੂੰ ਨਹੀਂ ਪਤਾ, ਮੈਨੂੰ ਹੁਕਮ ਹੋਇਆ ਅਕਾਲ ਪੁਰਖ ਦਾ, ਰੱਬ ਦਾ, ਤੂੰ ਆਪਣਾ ਕੰਮ ਕਰ ਹਾਂ, ਤੈਨੂੰ ਇਹਦੇ ਨਾਲ ਕੀ ਲੱਗੇ? ਕਹਿੰਦਾ ਨਹੀਂ, ਤੂੰ ਗਲਤ ਕਰ ਰਿਹਾ। ਉਹ ਕਹਿੰਦਾ ਤੈਨੂੰ ਗਲਤ ਲੱਗਦਾ ਹੋਊਗਾ, ਪਰ ਰੱਬ ਕਰ ਜੋ ਮੈਨੂੰ ਹੁਕਮ ਹੋਇਆ ਨਾ ਜਿਸ ਦਾ, ਉਹ ਸਹੀ ਕਰਦਾ ਹੁੰਦਾ, ਉਹ ਸਹੀ ਹੀ ਕਰਦਾ। ਤੂੰ ਆਪਣਾ ਕੰਮ ਕਰ ਜਾ ਕੇ। ਹੁਣ ਹੁਕਮ ਦਾ ਬੱਝਾ ਜਮ ਚਲਾ ਗਿਆ। ਉਹਨੇ ਜਾ ਕੇ ਤੇ ਉਹ ਔਰਤ ਦੀ ਜਾਨ ਕੱਢ ਦਿੱਤੀ, ਉਹਦਾ ਸਰੀਰ ਧਰਤੀ ਡਿੱਗ ਪਿਆ। ਚਲੋ ਆਸ-ਪਾਸ ਦੇ ਲੋਕਾਂ ਨੇ, ਦੁਕਾਨ ਵਾਲਿਆਂ ਨੇ ਉਹਦਾ ਕਿਰਿਆ ਕਰਮ ਕਰਤਾ। ਤੇ ਉਹ ਜਿਹੜੀ ਦੁਕਾਨ ਦੇ ਲਾਗੇ ਬੈਠੀ ਹੋਈ, ਦੁਕਾਨ ਦੇ ਲਾਗੇ ਇੱਕ ਮੋਚੀ ਦੀ ਦੁਕਾਨ ਸੀ, ਮੋਚੀ ਦੀ, ਜੁੱਤੀਆਂ ਗੰਢਣ ਵਾਲੇ ਦੀ। ਉਹਦੀ ਔਲਾਦ ਕੋਈ ਨਹੀਂ। ਉਹਨੇ ਉਹ ਤਿੰਨੇ ਬੱਚੀਆਂ ਆਪਣੀ ਗੋਦ ਵਿੱਚ ਲੈ ਲਈਆਂ। ਚਲੋ ਛੋਟੀ ਬੱਚੀ ਦੀ ਵੀ ਉਹਨੇ ਪਰਵਰਿਸ਼ ਕਰਨੀ ਸ਼ੁਰੂ ਕਰ ਦਿੱਤੀ। ਜਿਹੜੀਆਂ ਦੋ ਛੋਟੀਆਂ ਬੱਚੀਆਂ ਹੋਰ ਸੀਗੀਆਂ, ਉਹਨਾਂ ਨੂੰ ਆਪਣੀ ਦੁਕਾਨ ਤੇ ਹੌਲੀ-ਹੌਲੀ ਕੰਮ ਸਿਖਾਉਣਾ ਸ਼ੁਰੂ ਕਰਾਤਾ। ਜੁੱਤੀਆਂ ਦਾ ਬਣਾਉਣੀਆਂ, ਜੁੱਤੀਆਂ ਕਿੱਦਾਂ ਵਾ, ਵੇਚਣੀਆਂ ਕਿੱਦਾਂ, ਹੌਲੀ ਹੌਲੀ ਉਹਨਾਂ ਦਾ ਹੱਥ ਸਿਖਾਉਣਾ ਸ਼ੁਰੂ ਕਰਤਾ। ਜਿਹੜੀ ਸਾਰਿਆਂ ਤੋਂ ਛੋਟੀ ਸੀ, ਉਹ ਵੀ ਥੋੜੀ ਤੁਰਨ ਫਿਰਨ ਲੱਗ ਪਈ। ਸਮਾਂ ਗੁਜ਼ਰ ਗਿਆ।
ਇੱਕ ਦਿਨ ਰਾਣੀ ਆਪਣੇ ਬਾਗਾਂ ਦੀ ਸੈਰ ਕਰਨ ਗਈ ਤੇ ਸੈਰ ਕਰਦਿਆਂ ਉਹਦੀ ਜੁੱਤੀ ਟੁੱਟ ਗਈ। ਟੁੱਟ ਗਈ ਤੇ ਉਹਨੇ ਆਪਣੇ ਰਥਵਾਹੀ ਨੂੰ ਆਖਿਆ, ਰਥ ਵਾਲੇ ਨੂੰ ਕਹਿੰਦੀ ਆ ਵੀ ਅੱਜ ਰਥ ਨਾ ਬਾਜ਼ਾਰ ਦੇ ਵਿੱਚ ਆਉਂਦੀ ਲੈ, ਮੈਂ ਜੁੱਤੀ ਨਵੀਂ ਲੈਣੀ ਕੋਈ। ਰਾਣੀ ਬਾਜ਼ਾਰ ਦੇ ਵਿੱਚ ਦੀ ਲੰਘਦੀ ਰਥ ਤੇ ਬਹਿ ਕੇ, ਤੇ ਦੁਕਾਨਾਂ ਜੁੱਤੀਆਂ ਦੀਆਂ ਬੜੀਆਂ ਨੇ, ਪਰ ਰਥ ਉਹਨੇ ਉੱਥੇ ਖਿਲਾਰਿਆ ਜਿੱਥੇ ਉਹ ਤਿੰਨ ਬੱਚੀਆਂ ਸੀਗੀਆਂ। ਮੋਚੀ ਦੀ ਦੁਕਾਨ ਤੇ ਗਈ ਤੇ ਬਹਿ ਗਈ। ਕਹਿਣ ਲੱਗੀ ਜੁੱਤੀ ਵਧੀਆ ਦਿਓ, ਵਧੀਆ। ਵੈਸੇ ਤਾਂ ਉੱਥੇ ਉਹ ਕਥਾ 'ਚ ਜ਼ਿਕਰ ਵੀ ਹੈ ਵੀ ਜੁੱਤੀ ਰਾਜੇ ਟੁੱਟੀ ਸੀ ਜਾਂ ਜਿਸ ਤਰ੍ਹਾਂ ਕਿਸ ਤਰ੍ਹਾਂ ਸੀਗੀ, ਮੈਂ ਸੰਖੇਪ ਜ਼ਿਕਰ ਕਰ ਰਿਹਾ। ਰਾਣੀ ਨੇ ਜੁੱਤੀ ਮੰਗ ਲਈ। ਜੁੱਤੀ ਵਿਖਾਉਣ ਵਾਲੀ ਉਹ ਬੱਚੀ ਆ, ਹੈ ਬੜੀ ਸੋਹਣੀ ਸੀ। ਦਾ ਮਨ ਮੋਹਿਤ ਹੋਇਆ ਬੱਚੀ ਉੱਤੇ। ਉਹਨੇ ਪੁੱਛਿਆ ਕੀ ਕਰਦੀ ਹੈ ਬੱਚੀਏ? ਉਹਨੇ ਕਿਹਾ ਇੱਥੇ ਜੁੱਤੀਆਂ ਦਾ ਕੰਮ। ਮਾਂ ਪਿਓ ਕੌਣ ਹੈ? ਉਹਨੇ ਕਿਹਾ ਸਾਡਾ ਇਹੀ ਮਾਂ ਪਿਓ ਆ। ਮੋਚੀ ਨੂੰ ਕਿਹਾ। ਮੋਚੀ ਨੂੰ ਪੁੱਛਿਆ ਬੱਚੀਆਂ ਦੀ ਮਾਂ ਕੌਣ ਆ? ਉਹਨੇ ਫਿਰ ਸਾਰੀ ਗੱਲ ਦੱਸੀ। ਉਹਦਾ ਮਨ ਪਸੀਜ ਗਿਆ, ਤਰਸ ਆ ਗਿਆ। ਉਹ ਘਰ ਗਈ ਜੁੱਤੀ ਲੈ ਕੇ। ਘਰ ਜਾ ਕੇ ਰਾਜੇ ਨੂੰ ਮਿਲਦੀ, ਰਾਜੇ ਨੂੰ ਕਹਿਣ ਲੱਗੀ, ਬਾਦਸ਼ਾਹ ਮੇਰੇ ਮਨ ਦੀ ਇੱਕ ਇੱਛਾ ਹੈ। ਉਹਨੇ ਕਿਹਾ ਕੀ? ਉਹਨੇ ਕਿਹਾ ਮੇਰੇ ਮਨ ਦੀ ਇੱਛਾ ਇਹ ਹੈ ਕਿ ਮੈਂ ਬੱਚੀਆਂ ਗੋਦ ਲੈਣਾ ਚਾਹੁੰਦੀ ਹਾਂ। ਉਹਨੇ ਕਿਹਾ ਤੇਰੀ ਖੁਸ਼ੀ, ਕੋਈ ਗੱਲ ਨਹੀਂ, ਲੈ ਲਾ, ਸਾਨੂੰ ਕਿਹੜਾ ਘਾਟਾ ਕਿਸੇ ਗੱਲ ਦਾ, ਰੱਬ ਨੇ ਬਹੁਤ ਦਿੱਤਾ ਪਰ ਔਲਾਦ ਨਹੀਂ ਦਿੱਤੀ ਸਾਨੂੰ ਰੱਬ ਨੇ, ਬਹੁਤ ਕੁਛ ਹੈ। ਕਹਿੰਦੇ ਚਲੋ ਤੇਰੀ ਮਰਜ਼ੀ। ਰਾਜਾ ਤੇ ਰਾਣੀ ਬੜੇ ਸਵਾਗਤ ਦੇ ਨਾਲ ਰਥ ਲੈ ਕੇ ਮੋਚੀ ਦੀ ਦੁਕਾਨ ਤੇ ਆ ਗਏ ਤੇ ਮੋਚੀ ਨੂੰ ਕਹਿ ਦਿੱਤਾ ਵੀ ਤੇਰੀਆਂ ਤਿੰਨੇ ਬੱਚੀਆਂ ਅਸੀਂ ਆਪਣੇ ਘਰ ਵਿੱਚ ਰੱਖਣੀਆਂ ਤੇ ਅਸੀਂ ਇਹਨਾਂ ਨੂੰ ਧੀਆਂ ਬਣਾਉਣਾ ਆਪਣੀਆਂ। ਰਾਜੇ ਨੇ ਵੀ ਆਖਿਆ ਤੇ ਰਾਣੀ ਨੇ ਵੀ ਕਿਹਾ। ਮੋਚੀ ਦੇ ਹੱਥ ਜੁੜ ਗਏ, ਉਹਨੇ ਸ਼ੁਕਰਗੁਜ਼ਾਰ ਹੋਇਆ, ਕਹਿੰਦਾ ਮੇਰਾ ਕੀ ਪਤਾ ਜ਼ਿੰਦਗੀ ਮੇਰੀ ਕਿੰਨਾ ਕੁ ਚਿਰ ਆ, ਚਲੋ ਤੁਹਾਡੇ ਹੱਥਾਂ 'ਚ ਬੱਚੀਆਂ ਹੋਣਗੀਆਂ ਤੇ ਮਹਿਫੂਜ਼ ਰਹਿਣਗੀਆਂ। ਉਹਨੇ ਕਿਹਾ ਵੀ ਆਪਾਂ ਤੇਰੀ ਦੁਕਾਨ ਵੀ ਵੱਡੀ ਕਰ ਦਿਆਂਗੇ, ਵੱਡੇ ਬਾਜ਼ਾਰ 'ਚ ਪਵਾ ਦਿੰਦੇ ਹਾਂ, ਤੇਰਾ ਵੀ ਕੰਮ ਚੱਲਦਾ ਰਹੇਗਾ। ਹੁਣ ਕੀ ਹੋਇਆ ਵੇਖੋ, ਜਦੋਂ ਉਹਨਾਂ ਤਿੰਨਾਂ ਬੱਚੀਆਂ ਨੂੰ ਇੱਕ ਰਾਣੀ ਆਪਣੇ ਮਹੱਲ 'ਚ ਲੈ ਜਾਂਦੀ ਆ ਤੇ ਯਮਰਾਜ ਧਰਮਰਾਜ ਨੂੰ ਕਹਿੰਦਾ, ਓਏ ਆਹ ਕੀ ਹੋ ਗਿਆ, ਤੂੰ ਵਾਕਈ ਆਨਾ ਹਾਂ ਵੀ ਜੋ ਮੈਨੂੰ ਹੁਕਮ ਹੋਇਆ ਜਿਹਨੇ ਕੀਤਾ ਉਹ ਸਹੀ ਆ, ਉਹਦਾ ਤੈਨੂੰ ਕਿਹਾ ਸੀ ਨਾ ਵੀ ਉਹਦਾ ਹੁਕਮ ਜਿਹੜਾ ਨਾ ਉਹ ਐਵੇਂ ਨਹੀਂ ਵਰਤਦਾ, ਉਹਦੇ ਪਿੱਛੇ ਕੋਈ ਨਾ ਕੋਈ ਭਲਾ ਹੁੰਦਾ ਹੈ। ਉਹ ਫਿਰ ਜਾ ਕੇ ਪੁੱਛਦਾ ਵੀ ਕਿਉਂ ਰੱਬ ਨੇ ਫਿਰ ਉਹਦੀ ਮਾਂ ਨੂੰ ਕਿਉਂ ਮਾਰਿਆ? ਉਹਨੇ ਕਿਹਾ ਉਹਦੀ ਮਾਂ ਨੇ, ਕਿਉਂਕਿ ਉਹ ਮੰਗਣ ਲੱਗ ਪਈ ਸੀ, ਭਿਖਾਰਨ ਬਣ ਗਈ ਸੀ, ਉਹਨੇ ਆਪਣੀਆਂ ਤਿੰਨਾਂ ਬੱਚੀਆਂ ਨੂੰ ਹੀ ਭਿਖਾਰੀ ਬਣਾਉਣਾ ਸੀ, ਪਰ ਰੱਬ ਨੇ ਉਹਨਾਂ ਤਿੰਨਾਂ ਬੱਚੀਆਂ ਦੇ ਕਰਮਾਂ 'ਚ ਰਾਜ ਲਿਖਿਆ ਸੀ।
ਹੁਕਮ ਵਿੱਚ ਵਾਹਿਗੁਰੂ ਜੀ ਨੇ ਉਹਨਾਂ ਦੇ ਹੁਕਮ ਵਿੱਚ, ਉਹਨਾਂ ਦੇ ਕਰਮਾਂ 'ਚ ਰਾਜ ਲਿਖਿਆ ਸੀ, ਉਹਨਾਂ ਰਾਜ ਕਰਨਾ ਸੀ, ਪਰ ਜੇ ਉਹਦੇ ਕੋਲ ਹੁੰਦੀਆਂ ਉਹਨਾਂ ਭਿਖਾਰਨ ਬਣਾ ਦੇਣਾ ਸੀ। ਤੇ ਇਸ ਕਰਕੇ ਵਾਹਿਗੁਰੂ ਦੇ ਹੁਕਮ ਵਿੱਚ ਜੋ ਕੁਝ ਹੋਇਆ ਨਾ, ਉਹ ਤੈਨੂੰ ਲੱਗਾ ਵੀ ਉਸ ਦੀ ਮਾਂ ਮਰ ਗਈ ਤੇ ਬੜਾ ਦੁੱਖ ਹੈ, ਭਾਵੇਂ ਘਾਟਾ ਬਹੁਤ ਵੱਡਾ ਸੀ, ਪਰ ਉਹਦੇ ਪਿੱਛੇ ਵਾਹਿਗੁਰੂ ਨੇ ਕੋਈ ਹੋਰ ਵਿਧੀ ਬਣਾਈ ਸੀ। ਉਹ ਵਿਧੀ ਓਨੀ ਦੇਰ ਬਣਨੀ ਨਹੀਂ ਸੀ ਜਿੰਨੀ ਦੇਰ ਉਹ ਖੇਡ ਨਾ ਖੇਡਦਾ। ਉਹਨੇ ਕਿਹਾ, ਹਾਂ, ਇਹ ਰੱਬ ਦੇ ਭੇਦ ਸਾਨੂੰ ਸਮਝ ਨਹੀਂ ਆਉਂਦੇ, ਕਰਦਾ ਕੁਝ ਹੋਰ ਆ ਤੇ ਵਿਖਾਉਂਦਾ ਕੁਝ ਹੋਰ ਆ। ਕਹਿੰਦਾ ਇਹੋ ਤੇ ਪਰਮਾਤਮਾ ਆ, ਅਜੇ ਤੱਕ ਤੇ ਉਹਦੇ ਭੇਦਾਂ ਨੂੰ ਕੋਈ ਜਾਣ ਹੀ ਨਹੀਂ ਸਕਿਆ। ਜਿਹੜਾ ਜਾਣ ਗਿਆ ਰੱਬ ਦੇ ਭੇਦਾਂ ਨੂੰ, ਫਿਰ ਉਹ ਬੰਦਾ ਨਹੀਂ, ਰੱਬ ਹੋ ਸਕਦਾ ਹੋਏਗਾ। ਰੱਬ ਦਾ ਭੇਦ ਨਹੀਂ ਕੋਈ ਜਾਣ ਸਕਿਆ। ਉਹਦੇ ਹੁਕਮ ਵਿੱਚ ਕੀ ਹੋਣਾ ਹੈ ਕਿਸੇ ਨੂੰ ਨਹੀਂ ਪਤਾ, ਕਿੱਥੇ ਕਿਹੜੀ ਕਲਾ ਵਰਤ ਜਾਣੀ ਹੈ ਕੁਝ ਨਹੀਂ ਪਤਾ।